ਫਿਰੋਜ਼ਪੁਰ ਦੇ ਪਿੰਡ ਅਟਾਰੀ ਦੇ ਕਿਸਾਨ ਤਰਨਜੀਤ ਸਿੰਘ ਦੀ ਝੋਨੇ ਦੀ ਪਨੀਰੀ ਇਸ ਪਾਣੀ ਦੀ ਭੇਂਟ ਚੜ੍ਹ ਗਈ। ਪਿੰਡ ਦੇ ਨੇੜਿਓਂ ਲੰਘਦੀ ਨਹਿਰ ਦੇ ਵਿੱਚ ਪਏ ਪਾੜ ਨੇ ਤਰਨਜੀਤ ਸਮੇਤ ਪਿੰਡ ਦੇ ਵੀਹ ਕਿਸਾਨਾਂ ਦੀ ਮਿਹਨਤ ਨੂੰ ਮਿੱਟੀ ਕਰ ਦਿੱਤਾ। ਤਰਨਜੀਤ ਸਿੰਘ ਦੇ ਵੱਲੋਂ ਨਹਿਰੀ ਮਹਿਕਮੇ ਨੂੰ ਨਹਿਰ ਦੀ ਸਫਾਈ ਦੇ ਲਈ ਕਈ ਵਾਰ ਅਪੀਲ ਕੀਤੀ ਗਈ ਸੀ, ਪਰ ਉਸ ਵੇਲੇ ਮਹਿਕਮੇ ਦੇ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਹੁਣ ਨਤੀਜਾ ਇਹ ਨਿਕਲਿਆ ਕਿ ਨਹਿਰ ਦੇ ਵਿੱਚ ਪਏ ਪਾੜ ਦੇ ਕਾਰਨ ਕਰੀਬ ਸੱਤਰ ਤੋਂ ਅੱਸੀ ਕਿੱਲਿਆਂ ਦੇ ਵਿੱਚ ਪਾਣੀ ਭਰ ਗਿਆ। ਨਹਿਰੀ ਪਾਣੀ ਦੇ ਕਾਰਨ ਕਿਸਾਨਾਂ ਵੱਲੋਂ ਬੀਜੀ ਝੋਨੇ ਦੀ ਪਨੀਰੀ ਵੀ ਬਰਬਾਦ ਹੋ ਗਈ। ਆਪਣੇ ਨੁਕਸਾਨ ਲਈ ਕਿਸਾਨ ਹੁਣ ਨਹਿਰੀ ਮਹਿਕਮੇ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ।
ਬੂਟੇਵਾ ਨਹਿਰ ਹੈ ਜੀ, ਇੱਥੋਂ ਅਸੀਂ ਆਪ ਹੀ ਮਿੱਟੀ ਉੱਪਰ ਪਾਈ ਹੋਈ ਸੀ ਕਿਉਂਕਿ ਹਰ ਸਾਲ ਟੁੱਟ ਜਾਂਦੀ ਸੀ। ਐਤਕੀ ਸੁਬਾਹ ਟੁੱਟੀ, ਅਸੀਂ ਲੱਗੇ ਹੋਏ ਆ ਜੀ। ਇੱਥੇ ਦੋ ਬੇਲਦਾਰ ਆਏ, ਉਹਨਾਂ ਕਿਹਾ ਨਾਲ ਲੱਗੇ, ਉਹਨਾਂ ਕਿਹਾ ਅਸੀਂ ਨਹੀਂ ਲੱਗਣਾ ਜੀ। ਅਸੀਂ ਸਾਰੇ ਕਿਸਾਨ ਲੱਗੇ, ਮੁਸ਼ਕਲ ਨਾਲ ਸਾਡਾ ਸਾਰਾ ਦਾ ਝੋਨਾ ਡੁੱਬ ਗਿਆ ਜੀ। ਇੱਕ ਇਹਦੀ ਨਿਕਾਸੀ ਨਹੀਂ ਹੈਗੀ ਪਾਣੀ ਦੇ, ਅੱਗੇ ਬੰਨ ਲੱਗਦਾ ਜੀ। ਇਹ ਟਾਰੀ ਦੀ ਮਾਰ ਵੀ ਇੱਧਰ ਹੀ ਪੈਂਦੀ ਹੈ। ਇਸ ਕਰਕੇ ਅਸੀਂ ਦੁਖੀ ਆ। ਨਾ ਤੇ ਸਰਕਾਰ ਕੁਛ ਕਰਦੀ, ਨਾ ਨਹੀਂ ਖਲਾਈ ਹੁੰਦੀ, ਨਾ ਕੋਈ ਚੱਜ ਤਰ੍ਹਾਂ। ਇੱਥੇ ਨਰੇਗਾ ਵਾਲੇ ਲਾਏ ਸੀ, ਉਹਨਾਂ ਵੀ ਕੁਛ ਨਹੀਂ ਕੀਤਾ।
ਉਹ ਵੀ ਸਾਡੀ ਐਵੇਂ ਗਈ ਆ, ਨਾ ਹੀ ਇਸ ਪਾਣੀ ਦੀ ਗਾ ਨਿਕਾਸੀ ਹੋਣੀ ਹੈ ਤੇ ਨਹਿਰ ਦੀ ਵੀ ਨਾ ਉਹ ਆਣ ਕੇ ਕੋਈ ਸੁਰ ਪਤਾ ਲੈਂਦੇ ਨੇ ਵੀ ਨਹਿਰ ਨੂੰ ਪਰੜੀਆਂ ਕਰ ਦਈਏ ਵੱਡੀਆਂ। ਜਿਹੜੀ ਪਰੜੀ ਕੀਤੀ ਉਹ ਵੀ ਅਸੀਂ ਆਪ ਕੀਤੀ ਆ ਤੇ ਟੁੱਟ ਗਈ ਤੇ ਸਗੋਂ ਉਹਨਾਂ ਨੇ ਬੰਨੋ ਆਪਦੇ ਖਰਚੇ ਤੇ ਵੀ ਅਸੀਂ ਨਹੀਂ ਬਣਾਉਣੀ। ਤੇ ਅਸੀਂ ਤਾਂ ਜੀ ਅੱਗੇ ਪੈਸਾ ਦੇ ਦੇ ਕੇ ਲਵਾਈ ਤੇ ਖੱਪੇ ਪਏ। ਇਹ ਬੂਟੇਵਾਲ ਦੀ ਹੈ ਜੀ, ਪੈੜ ਪਾੜ ਪੰਦਰਾਂ ਸੌ ਵੀਹ ਵੀਹ ਫੁੱਟ ਤੱਕ ਹੈਗਾ ਜੀ।
ਤੁਸੀਂ ਆਪ ਹੀ ਦੇਖ ਰਹੇ ਹੋ, ਚਾਰ ਚੁਫੇਰੇ ਪਾਣੀ ਪਾਣੀ ਹੋ ਗਿਆ ਹੈ। ਜਿਹੜਾ ਲੱਗਾ ਝੋਨਾ ਸਭ ਨੁਕਸਾਨਿਆ ਗਿਆ ਹੈ। ਇਹ ਹੁਣ ਦੁਬਾਰਾ ਤਾਂ ਹੋਣਾ ਹੀ ਨਹੀਂ। ਇਹ ਤਾਂ ਇੱਥੇ ਦੁਬਾਰਾ ਲੇਬਰ ਵੀ ਇਕੱਠੀ ਕਰਨੀ ਪਏਗੀ, ਲੇਬਰ ਤਾਂ ਅੱਗੇ ਨਹੀਂ ਮਿਲ ਰਹੀ, ਲੇਬਰ ਵੀ ਲੱਭਣੀ ਪੈਗੀ, ਪਨੀਰੀ ਵੀ ਲੱਭਣੀ ਪੈਗੀ, ਦੁੱਗਣਾ ਤਿਗਣਾ ਨੁਕਸਾਨ ਕਿੱਲੇ ਦੇ ਹਿਸਾਬ ਨਾਲ ਕੀਤਾ ਪੈ ਜਾਏਗਾ। ਤੇ ਜੇ ਪਾਣੀ ਚਾਰ ਦਿਨ ਬੰਦ ਨਾ ਕੀਤਾ ਗਿਆ, ਦੋ ਦਿਨ ਹੀ ਬੰਦ ਨਾ ਹੋਇਆ, ਜਾਂ ਸਰਕਾਰ ਨੇ ਕੋਈ ਮਦਦ ਨਾ ਨਾਲ ਦਿੱਤੀ, ਤੇ ਇਹ ਤਾਂ ਸਾਡੇ ਘਰਾਂ 'ਚ ਪਾਣੀ ਵੜਨ ਦਾ ਵੀ ਡਰ ਹੈ। ਚਲੋ ਅੱਗੇ ਪਾਰ ਤਾਂ ਸੜਕੋਂ ਲੰਘਣਾ ਹੀ ਲੰਘਣਾ ਹੈ, ਘਰਾਂ 'ਚ ਪਾਣੀ ਵੜਨ ਦਾ ਵੀ ਡਰ ਹੈ।
ਕਿਸਾਨ ਨਹਿਰੀ ਮਹਿਕਮੇ ਦੀ ਅਣਗਹਿਲੀ ਦਾ ਸ਼ਿਕਾਰ ਹੋ ਰਹੇ ਨੇ, ਪਰ ਦੂਜੇ ਪਾਸੇ ਸਾਰੇ ਪ੍ਰਬੰਧ ਮੁਕੰਮਲ ਹੋਣ ਦਾ ਦਾਅਵਾ ਕਰਨ ਵਾਲੇ ਬਾਬੂਆਂ ਨੇ ਮੌਕੇ ਤੇ ਆਉਣਾ ਵੀ ਮੁਨਾਸਿਬ ਨਾ ਸਮਝਿਆ। ਪਿੰਡ ਵਾਲੇ ਆਪਣੇ ਪੱਧਰ ਤੇ ਹੀ ਨਹਿਰ ਵਿੱਚ ਪਏ ਪਾੜ ਨੂੰ ਭਰਨ ਦੀ ਕੋਸ਼ਿਸ਼ ਕਰਦੇ ਰਹੇ। ਪਨੀਰੀ ਖਰਾਬ ਹੋਣ ਦੇ ਕਾਰਨ ਹੁਣ ਕਿਸਾਨਾਂ ਨੂੰ ਆਪਣੀ ਫਸਲ ਦੇ ਪਿਛੇਤੀ ਪੈਣ ਦਾ ਡਰ ਪੈ ਗਿਆ ਏ। ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।